ਵੈਸੇ ਤਾਂ ਬਾਈ ਆਹ ਪ੍ਰੋਬਲਮ ਸਾਰੇ ਭਰਾਵਾਂ ਦੀ ਹੋਣੀ ਆ, ਪਰ ਸਾਡੇ ਨੂੰ ਤਾਂ ਬਾਹਲਾ ਔਖਾ ਸੀਗਾ। ਇੱਕ ਤਾਂ ਸਾਡੀ ਮੋਟਰ ਦੂਰ ਰਹਿ ਜਾਂਦੀ ਆ, 4 ਕਿਲੋਮੀਟਰ ਹੋਊਗੀ ਇੱਥੋਂ, 5 ਕਿਲੋਮੀਟਰ। ਤੇ ਪਹਿਲਾਂ ਨੱਕਾ ਬੰਨਾ ਕਰਦੇ, ਇੱਥੋਂ ਨੱਕੇ ਖੋਲ੍ਹਦੇ ਤੇ ਫਿਰ ਮੋਟਰ ਜਾ ਕੇ ਛੱਡ ਕੇ ਆਉਂਦੇ। ਤੇ ਐਂ ਨਹੀਂ ਪਤਾ ਜਾਂਦੇ ਜਾਂਦੇ ਨੂੰ ਲਾਈਟ ਭੱਜ ਜਾਂਦੀ, ਮਾੜਾ ਮੋਟਾ ਕੰਮ ਹੁੰਦਾ। ਤੇ ਹੁਣ ਸੌਖਾ ਕਰਤਾ। ਸੌਖਾ ਕੱਲਾ ਇਹ ਨਹੀਂ ਹੈਗਾ ਵੀ ਮੋਟਰ ਚਲਾਉਣੀ ਆ ਤੇ ਬੰਦ ਕਰਨੀ। ਹੁਣ ਫੋਨ ਦੇ ਉੱਤੇ ਹੀ ਮੋਟਰ ਚੱਲੂਗੀ, ਮੋਟਰ ਬੋਲ ਕੇ ਦੱਸੂ ਮੋਟਰ ਚੱਲਦੀ ਆ ਜਾਂ ਬੰਦ ਆ। ਤੇ ਹੁਣ ਆਪਾਂ ਮੋਟਰ ਇੱਕ ਵਾਰੀ ਚਲਾਉਣੀ ਆ, ਬਾਹਲਾ ਸਮਾਂ ਨਹੀਂ ਲੈਂਦੇ ਤੁਹਾਡਾ। ਮੋਟਰ ਚਲਾਉਣੀ ਆ ਤੇ ਆਪਾਂ ਕਾਲ ਕਰਤੀ ਇਹਤੇ।
केवन टेक GSM सेवा में आपका स्वागत है।
ਹੁਣ ਆਹ ਮੋਟਰ ਚੱਲੂਗੀ, ਇੱਥੋਂ ਬੈਠਿਆਂ ਨੇ ਚਲਾਉਣੀ ਆਪਾਂ, ਠੀਕ ਆ ਜੀ। ਸੱਤ ਦੱਬਿਆ, ਮੋਟਰ ਚੱਲੂ।
मोटर चालू है।
ਮੋਟਰ ਚਾਲੂ ਆ ਤੇ ਹੁਣ ਪਾਈਪਲਾਈਨ ਤੁਹਾਨੂੰ ਪਤਾ 4 ਕਿਲੋਮੀਟਰ ਤੇ ਪਾਣੀ ਆਉਂਦੇ ਆਉਂਦੇ ਸਮਾਂ ਲੱਗੂਗਾ। ਤੇ ਤੁਸੀਂ ਦੇਖੋ, ਇੱਥੋਂ ਹੀ ਚਲਾ ਸਕਦੇ ਆ, ਇੱਥੋਂ ਹੀ ਬੰਦ ਕਰ ਸਕਦੇ ਆ। ਭੱਜ ਨੱਸ ਖਤਮ ਹੋ ਗਈ, ਰਿਸਕ ਖਤਮ ਹੋ ਗਿਆ। ਕਈ ਵਾਰੀ ਮੀਂਹ ਆ ਜਾਂਦਾ ਜਾਂ ਹੋਰ ਹੋ ਜਾਂਦਾ ਤਾਂ ਆਪਾਂ ਨੂੰ ਫਿਰ ਭੱਜਣਾ ਪੈਂਦਾ, ਮੀਂਹ ਦੇ ਵਿੱਚ ਜਾ ਕੇ ਬੰਦ ਕਰਨੀ ਪੈਂਦੀ, ਗਿੱਲੇ ਪੈਰ ਹੁੰਦੇ, ਹੋਰ ਹੁੰਦਾ, ਉਹ ਵੀ ਦਿੱਕਤ ਸੀਗੀ। ਬਾਕੀ ਇੱਥੋਂ ਭੱਜ ਨੱਸ, ਇੱਥੋਂ ਛੱਡ, ਉੱਥੇ ਜਾ, ਬੰਦ ਕਰਕੇ ਆ, ਬਾਹਲੀ ਦਿੱਕਤ ਸੀਗੀ ਤੇ ਉਹ ਦਿੱਕਤ ਆਪਣੀ ਖਤਮ ਹੋ ਗਈ। ਹੁਣ ਮੋਟਰ ਚੱਲਣ ਵਾਲੀ ਆ, ਪਾਣੀ ਆਉਣ ਤੇ ਸਮਾਂ ਲੱਗ ਜੂਗਾ।
ਪਾਣੀ ਚੜ੍ਹਨ ਲੱਗ ਗਿਆ ਤਾਂ।
ਆ ਗਿਆ, ਆ ਗਿਆ, ਆ ਗਿਆ ਜੀ।
ਚੜ੍ਹਨ ਲੱਗ ਗਿਆ ਤਾਂ।
ਠੀਕ ਆ ਜੀ। ਤੇ ਜੇ ਤੁਸੀਂ ਕੋਲੇ ਆ ਮੋਟਰ ਤਾਂ ਤੁਹਾਡੀ ਨਾਲ ਦੀ ਨਾਲ ਚੱਲ ਜੂ। ਇੱਥੇ ਬੈਠੇ ਨੇ ਆਪਾਂ ਮੋਟਰ ਚਲਾ ਤੀ, ਠੀਕ ਆ ਜੀ। ਤੇ ਬਾਕੀ ਜੇ ਤੁਸੀਂ ਵੀ ਮੰਗਾਉਣਾ, ਠੀਕ ਆ, ਸਕਰੀਨ ਦੇ ਉੱਤੇ ਨੰਬਰ ਪਾਇਆ ਹੋਇਆ, ਤੁਸੀਂ ਵੀ ਮੰਗਵਾ ਸਕਦੇ ਹੋ। ਤੇ ਦੋ ਤਰ੍ਹਾਂ ਦੇ ਇਹਦੇ ਵਿੱਚ ਫਾਲਟ ਹੁੰਦੇ ਆ। ਇੱਕ ਤਾਂ ਸਪਲਾਈ, ਮੇਨ ਸਪਲਾਈ ਦੇ ਵਿੱਚ ਫਾਲਟ ਹੁੰਦਾ, ਇੱਕ ਮੋਟਰ ਵਾਲੀ ਸਾਈਡ ਦੇ ਉੱਤੇ ਫਾਲਟ ਹੁੰਦਾ। ਤੁਹਾਡੇ ਸਾਰੇ ਫਾਲਟ ਇਹ ਦੱਸੂਗੀ, ਮੈਸੇਜ ਆਊਗਾ ਬਕਾਇਦਾ, ਕਾਲ ਆਊਗੀ। ਜਦੋਂ ਲਾਈਟ ਆ ਗਈ ਉਦੋਂ ਕਾਲ ਵੀ ਆਊ, ਮੈਸੇਜ ਵੀ ਆਊ। ਕਿੰਨਾ ਟਾਈਮ ਚਲਾਉਣੀ ਆ ਮੋਟਰ? ਜੇ ਹੁਣ ਆਪਾਂ ਚਲਾ ਲਈ ਤਾਂ ਇਹਦੇ ਉੱਤੇ ਟਾਈਮ ਲੱਗ ਜੂ ਵੀ 2 ਘੰਟਿਆਂ ਬਾਅਦ ਆਪਣੇ ਆਪ ਬੰਦ ਹੋ ਜੇ। ਠੀਕ ਹੈ ਜੀ। ਹਾਂ, ਇਹਦੇ ਉੱਤੇ ਬੰਦ ਵੀ ਕਰ ਸਕਦੇ ਆ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ? ਤੇ ਇਹ ਸਾਡੀ ਆਪਦੀ ਘਰ ਦੀ ਮੋਟਰ ਆ ਜਿਹੜੀ 2008 ਦੇ ਵਿੱਚ ਲਾਈ ਸੀ ਤੇ ਆਹ ਪਾਈਪਲਾਈਨ ਜਾ ਰਹੀ ਆ 5 ਕਿਲੋਮੀਟਰ ਆਪਣੇ ਪਰਲੇ ਪਾਸੇ ਖੇਤ ਦੇ ਕੰਨੀ। ਤੇ ਇਹਦੇ ਉੱਤੇ ਇੱਕ ਨਾ ਸਿਸਟਮ ਲਾਇਆ ਆਪਾਂ, ਜਿਹੜਾ ਪਹਿਲਾਂ ਵੀ ਲਾਇਆ ਸੀ, ਇੱਕ ਮੋਬਾਈਲ ਲਾਇਆ ਛੋਟਾ, ਉਹ ਸਿਰਫ ਮੋਟਰ ਦੱਸਦਾ ਹੁੰਦਾ ਸੀ ਵੀ ਲਾਈਟ ਆ ਗਈ, ਹੋਰ ਕੁਛ ਨਹੀਂ ਦੱਸਦਾ ਸੀਗਾ। ਉਹਦੇ ਨਾਲ ਇਹ ਫਾਇਦਾ ਹੋ ਜਾਂਦਾ ਸੀਗਾ ਵੀ ਰਾਤ ਨੂੰ ਆਪਾਂ ਠੰਡ ਦੇ ਵਿੱਚ ਬੈਠੇ ਰਹਿੰਦੇ ਸੀਗੇ, ਜਾਂ ਲਾਈਟ ਦਾ ਨਹੀਂ ਪਤਾ ਲੱਗਦਾ, ਵਾਹਣ ਭਰ ਜਾਂਦਾ, ਜਾਂ ਗਰਮੀ ਦੇ ਵਿੱਚ ਆਪਾਂ ਨੂੰ ਬਾਹਲੀ ਭਕਾਈ ਕਰਨੀ ਪੈਂਦੀ ਸੀ। ਤੇ ਹੁਣ ਜਿਹੜਾ ਸਿਸਟਮ ਆਪਾਂ ਲਾਇਆ ਹੁਣ ਇਹਦੇ ਉੱਤੇ, ਮੋਟਰ ਦੇ ਉੱਤੇ, ਤੇ ਸਾਡੀ ਜਿਹੜੀ ਪਾਈਪਲਾਈਨ ਆ, ਮਤਲਬ ਅਸੀਂ ਪਹਿਲਾਂ ਉੱਥੇ ਜਾਂਦੇ, ਨੱਕਾ ਖੋਲ੍ਹਦੇ, ਫਿਰ ਆ ਕੇ ਅਸੀਂ ਮੋਟਰਸਾਈਕਲ ਤੇ ਆਉਂਦੇ 5 ਕਿਲੋਮੀਟਰ, ਫਿਰ ਅਸੀਂ ਮੋਟਰ ਚਲਾਉਂਦੇ, ਹੋ ਸਕਦਾ ਉਦੋਂ ਲਾਈਟ ਨਾ ਆਉਂਦੀ, ਹੈ ਨਾ। ਹੁਣ ਆਪਾਂ ਬਾਹਲਾ ਟਾਈਮ ਨਹੀਂ ਲੈਣਾ ਬਾਈ, ਜਿਹੜਾ ਸਿਸਟਮ ਲਾਇਆ ਮੋਟਰ ਦੇ ਉੱਤੇ ਬਹੁਤ ਘੈਂਟ ਆ, ਹਰ ਇੱਕ ਦੇ ਕੰਮ ਆਉਣ ਵਾਲੀ ਚੀਜ਼ ਹੈ। ਉਹ ਸਿਸਟਮ ਇਹ ਹੈ, ਤੁਸੀਂ ਘਰ ਬੈਠੇ ਮੋਟਰ ਚਲਾ ਸਕਦੇ ਹੋ, ਘਰ ਬੈਠੇ ਮੋਟਰ ਬੰਦ ਕਰ ਸਕਦੇ ਹੋ, ਮਤਲਬ ਖੇਤ ਦੇ ਵਿੱਚ ਕਹਿ ਸਕਦੇ ਆਪਾਂ। ਤੇ ਫਾਲਟ ਦਾ ਤੁਹਾਨੂੰ ਪਤਾ ਲੱਗ ਜੂਗਾ। ਹੁਣ ਕਈ ਵਾਰੀ ਕੀ ਹੁੰਦਾ, ਜੇ ਆਪਾਂ ਮੀਂਹ ਹਨੇਰੀ ਆ ਗਈ, ਹੈ ਨਾ, ਉੱਧਰੋਂ ਪੂਰਾ ਮੀਂਹ ਆ ਗਿਆ, ਜਾਂ ਆਪਾਂ ਮੋਟਰ ਬੰਦ ਕਰਨੀ ਆ, ਲਾਈਟ ਭਾਵੇਂ ਚੱਲ ਰਹੀ ਹੈ, ਮੀਂਹ ਹਨੇਰੀ ਦੇ ਵਿੱਚ ਨੰਗੇ ਪੈਰ ਹੁੰਦੇ ਆਪਣੇ ਸਾਰਿਆਂ ਦੇ, ਹੈ ਨਾ, ਪਾਣੀ ਲਾਉਂਦੇ ਹੁੰਦੇ ਆ, ਤਾਂ ਉੱਥੇ ਇੱਕ ਰਿਸਕ ਹੁੰਦਾ ਵੀ ਕਰੰਟ ਨਾ ਆ ਜੇ। ਉਹ ਚੀਜ਼ਾਂ ਨੂੰ ਸੇਫ ਰੱਖਣ ਵਾਸਤੇ ਜਿਹੜਾ ਸਿਸਟਮ ਬਣਾਇਆ ਤੇ ਤੁਹਾਨੂੰ ਦੱਸਾਂਗੇ ਕਿੱਥੋਂ ਮਿਲੂਗਾ ਨਾ। ਤੇ ਆ ਜਾਓ ਬਾਈ, ਦਿਖਾ ਦਈਏ, ਪਰ ਜਮਾਂ ਦੇਸੀ ਜਿਹਾ ਸਿਸਟਮ ਹੈ। ਆਹ ਜੀ ਜਿਹੜਾ ਸਿਸਟਮ ਹੈ ਤੇ ਇਹ ਹੈਗਾ ਜੀ ਪ੍ਰਾਈਮ ਐਗਰੋ ਤੋਂ ਤੁਹਾਨੂੰ ਮਿਲ ਸਕਦਾ, ਤਪਾ ਮੰਡੀ ਬਰਨਾਲਾ, ਤੇ ਜਾਂ ਤੁਸੀਂ ਆਨਲਾਈਨ ਕਰ ਸਕਦੇ ਹੋ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਹਨਾ। ਬਾਈ ਹੁਣ ਦੱਸੀ ਆਪਾਂ ਇਹਦੀ ਜਾਣਕਾਰੀ, ਕਿੰਨੀਆਂ ਤਾਰਾਂ ਨੇ?
ਹਾਂਜੀ ਹਾਂਜੀ,
ਬਾਹਲੀਆਂ ਤਾਰਾਂ ਨਹੀਂ ਇਹਦੇ ਵਿੱਚ। ਤੁਹਾਨੂੰ ਆਪਾਂ ਇੱਥੋਂ ਜੇ ਗਿਣਾਂਗੇ ਤਾਰਾਂ, ਆਹ ਜਿਹੜੀਆਂ ਨੇ ਜਮਾਂ,
ਮੈਂ ਵੀ ਆ ਜਾ ਸਾਹਮਣੇ ਇੱਕ ਵਾਰੀ। ਇੱਕ ਵਾਰੀ ਮੈਂ ਤੁਹਾਨੂੰ ਦੱਸ ਦਈਏ ਵੀ ਇੱਥੇ ਖੜ੍ਹ ਕੇ ਤੇ ਅਸੀਂ ਆਹੀ ਸੈਲਫੀ ਕੈਮਰੇ 'ਤੇ ਪਹਿਲੀ ਵੀਡੀਓ ਪਾਈ ਸੀਗੀ ਹਾਂ, ਇੱਥੇ ਮੋਬਾਈਲ ਹੈ ਜਿੱਥੋਂ ਸਾਡੀ ਸ਼ੁਰੂਆਤ ਹੋਈ ਸੀ, ਤੇ ਅੱਜ ਉੱਥੇ ਹੀ ਖੜ੍ਹੇ ਹਾਂ ਤੇ ਉਹੀ ਸਟਾਰਟਰ ਦੀ ਗੱਲਬਾਤ ਫੇਰ ਕਰਦੇ ਹਾਂ।
ਤੇ ਇੱਥੇ ਮੋਬਾਈਲ ਲਾਇਆ ਸੀਗਾ। ਹਾਂ ਹਾਂ, ਆਪਣੇ ਕੋਲ ਜਿਹੜਾ ਸਟਾਰਟਰ ਆ 2 ਬਟਨ ਵਾਲਾ ਬੋਪਰ ਆ ਇਹਦਾ, ਇਹਦੇ ਉੱਤੇ ਲਾਇਆ
ਤੇ ਪਹਿਲਾਂ ਤਾਂ ਲਾਉਣਾ ਦੱਸ ਦਈਏ ਵੀ ਲਾਉਣਾ ਬਹੁਤ ਆਸਾਨ ਆ, ਬਹੁਤ ਆਸਾਨ ਆ ਲਾਉਣਾ ਵੀ ਕੋਈ ਦਿੱਕਤ ਨਹੀਂ।
ਤੇ
ਹੁਣ ਦੂਜੀ ਗੱਲ, ਇਹਦੇ ਫਾਇਦੇ ਕੀ ਆ? ਫਾਇਦੇ ਇੱਕ ਤਾਂ ਸਪਲਾਈ ਤੁਹਾਡੀ ਜੇ ਕਨੈਕਸ਼ਨ ਇੱਧਰੋਂ ਆ ਗਈ, ਮਨ ਮੇਨ ਸਪਲਾਈ ਆ ਗਈ, ਜਿਹੜੀ ਮੇਨ ਸਪਲਾਈ ਦਾ ਫਾਲਟ ਵੀ ਦੱਸੂ ਤੇ ਗਾਂਹ ਮੋਟਰ ਵਾਲਾ ਫਾਲਟ ਵੀ ਦੱਸੂ।
ਪਿਛਲੇ
ਜੇ ਤੁਹਾਡੀ ਮੋਟਰ ਦਾ ਲੋਡ ਵੱਧ ਗਿਆ ਤਾਂ ਇਹਨੇ ਮੋਟਰ ਨਹੀਂ ਚਲਾਉਣੀ, ਤਾਂ ਤੁਹਾਡੇ ਕੋਲੇ ਬਕਾਇਦਾ ਮੈਸੇਜ ਵੀ ਆਊਗਾ। ਤੇ ਲਾਉਣਾ ਸੌਖਾ ਹੀ ਆ, ਸਿਰਫ 5 ਮਿੰਟ, 5 ਮਿੰਟ ਦਾ ਬਸ, ਜਿੰਨਾ ਨਟ ਖੋਲ੍ਹਣ ਤੇ ਕਸਣ ਦਾ ਹੀ ਕੰਮ ਆ, ਹੋਰ ਕੋਈ ਹਾਂ।
ਫੀਚਰ ਦੱਸ ਦੇ ਬਾਈ, ਜਿਹੜਾ ਆਪਾਂ ਮੋਬਾਈਲ ਲਾਇਆ ਸੀ ਪਹਿਲਾਂ ਉਹਦੇ 'ਚ ਸਿਰਫ ਇੱਕੋ ਫੀਚਰ ਸੀਗਾ, ਲਾਈਟ ਆਈ ਦੱਸਦਾ ਸੀ। ਉਹਦੇ ਨਾਲ ਇਹ ਫਾਇਦਾ ਹੁੰਦਾ ਵੀ ਰਾਤ ਨੂੰ ਆਪਾਂ ਪਏ ਹਾਂ ਜਾਂ ਦਿਨੇ ਪਏ ਹਾਂ, ਬੈਠੇ ਹਾਂ ਕਿਤੇ ਦੂਰ ਐ, ਵੀ ਆ ਜਾਂਦੀ ਲਾਈਟ ਤੇ ਕਿਆਰੇ ਕੁਰੇ ਭਰ ਜਾਂਦੇ।
ਹੂੰ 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 ਹਾਂ
ਹੁਣ ਉਹਦੇ ਨਾਲ ਪਾਣੀ ਦੀ ਬਚਤ। ਇਹਦੇ ਨਾਲ ਕੀ ਹੈ, ਲਾਈਟ ਆਈ ਵੀ ਦੱਸੂ, ਗਈ ਵੀ ਦੱਸੂ, ਫਾਲਟ ਵੀ ਦੱਸੂ, ਮੋਟਰ 'ਚ ਫਾਲਟ ਵੀ ਦੱਸੂ, ਹਨਾ।
ਹੂੰ
ਤੇ ਆਪਾਂ ਮੋਬਾਈਲ ਤੋਂ ਹੀ ਮੋਟਰ ਚਲਾ ਸਕਦੇ ਹਾਂ, ਮੋਬਾਈਲ ਤੋਂ ਹੀ ਬੰਦ ਕਰ ਸਕਦੇ ਹਾਂ।
ਇਹ ਬੰਦ ਕਰ ਸਕਦੇ। ਕਿੰਨਾ ਟਾਈਮ ਚਲਾਉਣੀ ਆ ਉਹ ਵੀ ਲੱਗ ਜੂ। ਮੰਨ ਕੇ ਚੱਲੋ ਤੁਸੀਂ ਕੋਈ ਮੋਟਰ ਚਲਾਉਣੀ ਆ, ਕਿਆਰਾ ਲਾਉਣਾ ਗਾ, ਤਾਂ ਤੁਸੀਂ ਆਪਦਾ ਟਾਈਮਿੰਗ ਲਾ ਸਕਦੇ ਹੋ ਉਹਦੇ ਉੱਤੇ ਵੀ ਇੰਨਾ ਕੁ ਟਾਈਮ ਚੱਲੇ। ਤਾਂ ਇੱਕ ਚੀਜ਼ ਹੋਰ ਹੈ, ਇਹਦੇ ਵਿੱਚ ਬੈਟਰੀ ਆ। ਤੁਹਾਡੀ ਮੋਟਰ ਲਾਈਟ ਹੈ ਨਹੀਂ, ਲਾਈਟ ਨਾ ਹੋਣ ਦੇ ਉੱਤੇ ਵੀ ਇਹ ਤੁਹਾਡੀ ਮੋਟਰ ਨੂੰ ਬੰਦ ਕਰੂਗਾ, ਤੁਸੀਂ ਬੰਦ ਕਰ ਸਕਦੇ ਹੋ ਫੋਨ ਦੇ ਉੱਤੇ।
ਮਤਲਬ ਲਾਈਟ ਹੈ ਨਹੀਂ, ਤੁਸੀਂ ਕਹਿਣਾ ਵੀ ਜੇ ਲਾਈਟ ਆ ਗਈ ਮੋਟਰ ਚੱਲੇ ਹੀ ਨਾ, ਹਨਾ।
ਚੱਲੇ ਨਾ, ਹਾਂ, ਉਹ ਵੀ ਚੀਜ਼ ਬੰਦ ਹੋ ਜੂ। ਹੁਣ ਮੈਨੂੰ ਫੋਨ ਦੇ ਦੇ ਮਨਦੀਪ ਤੇਰਾ।
ਹਾਂ ਹਾਂ, ਪਹਿਲਾਂ ਤਾਰਾਂ ਦੱਸ ਦਈਏ ਬਈ, ਤਾਰਾਂ ਕੁਛ ਨਹੀਂ ਬਾਈ ਜੀ, ਆਹ ਤਿੰਨ ਇਹਦੇ 'ਚ ਮੈਗਨੇਟ ਹੁੰਦੇ ਬਿਜਲੀ ਵਾਲੇ ਦੱਸਣ ਵਾਲੇ, ਆਹ ਜਿਹੜੇ ਚੀਜ਼ਾਂ ਹੁੰਦੀਆਂ ਲੋਡ ਦੱਸਦੇ ਕਿੰਨੀਆਂ, ਇਹ ਤਾਰਾਂ ਨੇ ਅੱਡ।
ਤੇ ਹੁਣ ਹਾਂ ਹਾਂ, ਲੋਡ ਦੱਸਦੇ ਆ ਇਹ।
ਤੇ ਇਹ ਆ ਗਿਆ ਇਹਦਾ ਐਂਟੀਨਾ ਰੇਂਜ ਵਾਲਾ, ਜਿਹਦੇ ਵਿੱਚ ਆਹ ਟੰਗਿਆ ਪਿਆ ਵੀ ਸਿਮ ਆਪਾਂ ਪਾ ਲਈਏ, ਸਿਮ ਇਹ 'ਚ ਪੈਣਾ ਏਅਰਟੈਲ ਦਾ, ਜੀਓ ਦਾ,
ਹਾਂ, ਰੇਂਜ ਵਾਲਾ ਇਹ ਤਾਂ। ਤੇ ਆਹ ਇਹਦੀ ਮੇਨ ਸਪਲਾਈ ਤੇ ਲਾ ਦੇਣੀ ਆ।
ਤਿੰਨ ਤਾਰਾਂ।
ਹਾਂ, ਜਿਹੜਾ ਮੇਨ ਸਪਲਾਈ ਦਾ ਤੁਹਾਡਾ ਦੱਸੂਗਾ ਵੀ ਆ ਗਈ ਜਾਂ ਬਾਗੀ।
ਠੀਕ ਠੀਕ, ਬਸ ਸਿਰਫ ਚਾਰ ਤਾਰਾਂ ਹੀ ਰਹਿ ਗਈਆਂ।
ਜਿਹੜੀਆਂ ਚਿੱਟੀਆਂ ਤਾਰਾਂ ਇਹ ਹਰੇ ਬਟਨ ਤੇ ਲਾ ਦੇਣੀਆਂ, ਜਿਹੜੀਆਂ ਕਾਲੀਆਂ, ਹਾਂ, ਕਾਲੀਆਂ ਤਾਰਾਂ।
ਹਾਂ, ਆਪਾਂ ਦਿਖਾ ਦਈਏ ਖੋਲ੍ਹ ਕੇ, ਨਾ ਖੋਲ੍ਹ ਕੇ ਦਿਖਾ ਦਈਏ। ਚਿੱਟੀਆਂ ਤਾਰਾਂ ਹਰੇ ਬਟਨ 'ਤੇ ਲਾ ਦਿੰਦੀਆਂ, ਜਿਹੜੀਆਂ ਕਾਲੀਆਂ ਤਾਰਾਂ ਨੇ ਜਿਹੜਾ ਲਾਲ ਬਟਨ ਹੈ, ਲਾਲ ਬਟਨ ਦੇ ਵਿੱਚ ਇੱਕ ਤਾਰ ਕੱਢ ਕੇ ਉਹਦੇ ਨਾਲ ਮਿਲਾਉਣੀ, ਜਿਹੜੀ ਜਿੱਥੋਂ ਕੱਢੀ ਇੱਕ ਦੂਜੀ ਆਪਾਂ ਉੱਥੇ ਲਾ ਦਿੰਦੇ, ਬਸ ਇੰਨਾ ਹੀ ਕੰਮ ਹੈ। ਬਾਕੀ ਫੋਨ 'ਤੇ।
ਬਾਕੀ ਨਾਲ ਜਦੋਂ ਤੁਸੀਂ ਇਹ ਸਟਾਰਟਰ ਆਰਡਰ ਕਰੋਗੇ, ਘਰ ਬੈਠੇ ਆਨਲਾਈਨ ਵੀ ਲੈ ਸਕਦੇ ਹੋ ਤੇ ਤੁਹਾਡੇ ਘਰ ਪਹੁੰਚ ਜੂਗਾ। ਤੇ ਉਹਦੇ ਵਿੱਚ ਇੱਕ ਡੈਮੋ ਦਿੱਤਾ ਹੋਊਗਾ, ਲਾਉਣ ਵਾਸਤੇ ਚਾਰਟ ਹੋਊਗਾ ਸਾਰੇ ਤਰ੍ਹਾਂ ਦੇ ਸਟਾਰਟਰਾਂ ਦਾ, ਵੀ ਜਿਹੜੇ ਤੇ ਸਟਾਰਟਰ ਤੇ ਲਾਉਣਾ ਉਹ ਚਾਰਟ ਬਣਿਆ ਹੋਊਗਾ। ਤੇ ਹੁਣ ਆਪਾਂ ਚਲਾ ਕੇ ਦਿਖਾਉਂਦੇ ਹਾਂ
ਤੇ ਪਹਿਲਾਂ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਜਿਹੜਾ ਕੰਮ ਹੈ, ਜਿਹੜਾ ਇਹਦੇ ਵਿੱਚ ਸਿਮ ਪਾ ਲਿਆ ਉਹ ਨੰਬਰ ਆਪਾਂ ਡਾਇਲ ਕਰਨਾ, ਹੈ ਨਾ।
ਵੀ। ਹਾਂਜੀ,
ਤੇ ਬਈ ਪਹਿਲਾ ਕੰਮ ਆਪਾਂ ਕੀ ਕਰਨਾ, ਹੈ ਨਾ,
ਹਾਂ, ਪਹਿਲਾ ਕੰਮ ਕੀ ਕਰਨਾ, ਜਦੋਂ ਔਨ ਹੋ ਗਿਆ ਤਾਂ ਥੋੜ੍ਹਾ ਟਾਈਮ ਇਹਦੀ ਵੇਟ ਕਰਨੀ ਆ, ਕਿਉਂਕਿ ਇਹ ਨੈਟਵਰਕ ਫੜ ਜੂਗਾ ਇੱਥੇ।
ਰੇਂਜ।
ਮੰਨ 1-2 ਮਿੰਟ ਰੁਕਣਾ ਤੁਸੀਂ ਲਾਉਣ ਤੋਂ ਬਾਅਦ, ਜਦੋਂ ਇੱਥੋਂ ਸੁੱਚ ਔਨ ਕਰੋਗੇ। ਤੇ ਬਾਕੀ ਤੁਹਾਨੂੰ ਲਿੰਕ ਨਾਲ ਦੇਵਾਂਗੇ। ਤੇ ਹੁਣ ਆਪਾਂ ਇਹ ਨੰਬਰ ਨੂੰ ਕਿਵੇਂ ਸਟਾਰਟ ਕਰਨਾ, ਸਟਾਰਟ ਹੋਣ ਤੋਂ ਪਹਿਲਾਂ ਆ ਹੋ ਗਿਆ।
केवन टेक GSM सेवा में आपका स्वागत है।
ਮੋਟਰ ਤੁਹਾਡੀ ਬੋਲ ਕੇ ਦੱਸੂਗੀ, ਠੀਕ ਹੈ।
मोटर चालू है।
ਮੋਟਰ ਚਾਲੂ ਆ, ਠੀਕ ਆ।
स्टार्टर मैनुअल मोड में है।
ਸਟਾਰਟਰ ਮੈਨੂਅਲ ਮੋਡ ਤੇ ਆ। ਹੁਣ ਕੀ ਕਰਨਾ ਆਪਾਂ? ਨੰਬਰ ਐਡ ਕਰਨਾ। ਇੱਥੇ ਚਾਰ ਵਾਰ ਇੱਧਰ ਲਿਖਿਆ ਹੋਇਆ ਸਾਰਾ, ਹੁਣ ਦਿਖਣਾ ਨਹੀਂਗਾ।
ਤੁਹਾਨੂੰ ਦਿਖਾ ਦੇ ਸਾਰੀ ਡਿਟੇਲ।
ਹਾਂ,
ਇਹ ਉਹ ਸੀਗਾ ਨੰਬਰ, ਇਹਦੇ ਵਿੱਚ ਆਪਾਂ ਰਜਿਸਟਰ ਕਰਨਾ ਹੈ।
ਹੁਣ 4 4 1 2 3 4,
मोटर चालू है। आपका नंबर जोड़ दिया गया है।
ਆਪਕਾ ਨੰਬਰ ਜੋੜ ਦਿਆ ਗਿਆ ਹੈ ਚਾਰ ਵਾਰੀ। ਹੁਣ ਇੱਕ ਚੀਜ਼ ਹੋਰ ਦੱਸ ਦਈਏ, ਬਹੁਤੇ ਭਰਾ ਕਹਿਣਗੇ ਵੀ ਯਾਰ ਤੁਸੀਂ ਨੰਬਰ ਸਾਹਮਣੇ ਦਿਖਾਤਾ ਜਾਂ ਕਿਸੇ ਨੂੰ ਨੰਬਰ ਪਤਾ ਲੱਗ ਗਿਆ, ਇਹਦੇ ਉੱਤੇ ਪਾਸਵਰਡ ਵੀ ਲੱਗ ਜਾਂਦਾ ਵੀ ਜਿਹੜੇ ਨੰਬਰ ਤੁਸੀਂ ਰਜਿਸਟਰਡ ਕਰਨੇ, ਤਿੰਨ ਨੰਬਰ ਰਜਿਸਟਰਡ ਹੋ ਜਾਣਗੇ ਤੇ ਉਹਨਾਂ ਦੇ ਉੱਤੇ ਪਾਸਵਰਡ ਲੱਗ ਜੂਗੀ, ਉਹ ਤੋਂ ਬਿਨਾਂ ਕੋਈ ਹੋਰ ਮੋਟਰ ਤੁਹਾਡੀ ਚਲਾ ਨਹੀਂ ਸਕਦਾ। ਹੁਣ ਆਪਾਂ ਮੋਟਰ ਨੂੰ ਬੰਦ ਕਰਨਾ। ਬੰਦ ਤੇ ਕੀ ਕਰਨਾ? ਬੰਦ ਤੇ 9 ਦੱਬਣਾ, ਚਲਾਉਣ ਵੇਲੇ 7। ਹੁਣ ਆਪਾਂ ਮੋਟਰ ਬੰਦ ਕਰਾਂਗੇ ਇੱਕ ਵਾਰ।
केवन टेक GSM सेवा में आपका स्वागत है।
ਹੁਣ ਆਪਾਂ 9 ਦੱਬਣਾ, ਮੋਟਰ ਬੰਦ ਹੋ ਜੂ।
मोटर चालू है।
ਕਰਤੀ ਜੀ ਆਫ।
ਨਾਲ ਦੀ ਨਾਲ ਮੋਟਰ ਬੰਦ ਹੋ ਗਈ।
9 ਨੰਬਰ ਆ, ਨੰਬਰ ਇਹਨੂੰ ਡਾਇਲ ਕਰਕੇ ਫਿਰ ਕੀਪੈਡ ਕੱਢ ਕੇ ਆਪਾਂ 9 ਦੱਬ ਦੇਣਾ, ਮੋਟਰ ਬੰਦ ਹੋ ਜਾਣੀ ਹੈ।
ਹੁਣ ਆਪਾਂ ਮੋਟਰ ਬੰਦ ਕਰਤੇ।
ਹੁਣ ਆਪਾਂ ਅੱਛਾ ਜੀ, ਚਾਲੂ ਕਿਵੇਂ ਕਰਨੇ ਆ?
ਹੁਣ ਇੱਕ ਇੱਕ ਸੈਕਿੰਡ ਰੁਕ ਜਾਂਦੇ ਕਿਉਂਕਿ ਪਾਈਪਾਂ ਆਈਆਂ, ਪਾਣੀ ਮਾੜਾ ਜਿਹਾ ਰੁਕ ਜਾਣ ਦੇ ਤੇ ਆਪਾਂ ਦੁਬਾਰਾ ਚਲਾਉਣੇ ਆ।
ਹਾਂ ਹਾਂ,
ਤੇ
ਇਹ ਕੋਲੇ ਖੜ੍ਹ ਕੇ ਜੇ ਆਪਾਂ ਘਰੇ ਬੈਠੇ ਆਪਾਂ ਇਹਨੂੰ ਜਾਂ ਖੇਤ ਆਪਾਂ ਦੂਰ ਆ ਜੇ ਹਨਾ ਤੇ।
ਹਾਂ, ਪੂਰੇ ਭਾਰਤ ਦੇ ਵਿੱਚ ਬੈਠਾ, ਜਿੱਥੇ ਮਰਜ਼ੀ ਬੈਠਾ ਚਲਾ ਲੈ ਯਾਰ। ਹੈਂ, ਉੱਥੇ ਮੈਸੇਜ ਦੇ ਨਾਲ ਹੀ ਟਾਈਮ ਸੈੱਟ ਹੋ ਜੂ।
ਠੀਕ ਹੈ, ਭਾਰਤ ਦੇ।
ਮੈਸੇਜ ਭੇਜੋ ਇਹਨੂੰ ਵੀ ਇੰਨਾ ਟਾਈਮ ਲਾਉਣਾ।
ਹਾਂ,
ਹੁਣ ਆ ਦੇਖੋ, ਇਹਦਾ ਮੈਸੇਜ ਆ ਗਿਆ। ਹੁਣ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ। ਮੈਸੇਜ ਆ ਗਿਆ ਜੀ, ਮੋਟਰ ਆਫ। 8:26 ਤੇ ਚਲਾਈ ਸੀ, 9:49 ਤੇ ਬੰਦ ਹੋ ਗਈ, 1 ਘੰਟਾ ਤੇ 22 ਮਿੰਟ ਚੱਲੀ ਆ, ਠੀਕ ਆ। 419 ਵੋਲਟੇਜ ਸੀਗੀ ਤੁਹਾਡੀ ਤੇ ਆ ਸਾਰਾ ਮੈਨੂਅਲ
ਸਾਰਾ ਫੀਚਰ ਦੇ ਵਿੱਚ ਬਾਹਲੇ ਨੇ ਬਾਈ, ਜਿੰਨੇ ਵੀ ਕਹਦੇ ਉਨੇ ਫੀਚਰ ਨਹੀਂ, ਪਰ ਆਪਾਂ ਨੂੰ ਜਿਹੜੇ ਮੇਨ ਦੋ ਫੀਚਰ ਹੁੰਦੇ ਆ, ਮੋਟਰ ਚਲਾਉਣੀ ਤੇ ਇੱਕ ਬੰਦ ਕਰਨੀ, ਇੱਕ ਲਾਈਟ ਪਤਾ ਕਰਨੀ ਹਨਾ, ਤੇ ਇਹ ਚਾਰ ਫੀਚਰ ਨੇ।
ਜੀ।
ਤੇ ਹੁਣ ਆਪਾਂ ਜਿਹੜੀ ਮੋਟਰ ਚਲਾਵਾਂਗੇ ਮੋਬਾਈਲ ਦੇ ਉੱਤੋਂ, ਕਿਵੇਂ ਚਲਾਵਾਂਗੇ?
ਆ ਜਾਓ ਜੀ।
ਹੁਣ ਮੋਬਾਈਲ ਦੇ ਆਪਾਂ ਫੇਰ ਚਲਾਵਾਂਗੇ ਮੋਟਰ ਬਈ।
ਹੁਣ ਆਪਾਂ ਮੋਟਰ ਚਲਾਉਣੀ ਆ ਤੇ ਮੋਟਰ ਚਲਾ ਕੇ ਤੁਸੀਂ ਕੀ ਦੱਬਣਾ? 7। ਹੁਣ ਆਪਾਂ ਸਿੱਧਾ 7 ਨੱਪਤਾ, ਮੋਟਰ ਔਨ,
ਉਹ ਕਰਤੀ ਜੀ ਮੋਟਰ।
मोटर चालू है।
ਮੋਟਰ ਚਾਲੂ ਆ। ਹੁਣ ਇਹਨੇ ਫਿਰ ਦੱਸ ਦੇਣਾ ਵੀ ਮੋਟਰ ਤੁਹਾਡੀ ਚੱਲ ਪਈ।
ਹਾਂ, ਤੇ ਜਿਹੜੇ ਭਰਾ ਨੇ ਮੰਗਵਾਉਣਾ, ਬੜਾ ਸਮਾਂ ਨਹੀਂ ਲੈਂਦੇ ਹਨਾ ਆਪਾਂ।
ਹਾਂ,
ਤੇ ਬਾਈ ਐਡਰੈਸ ਬਾਰੇ ਇੱਕ ਵਾਰੀ ਹੋਰ ਦੱਸ ਦਈਏ, ਇਹਦੇ ਵਿੱਚ ਕਈ ਮਾਡਲ ਆਉਂਦੇ, GSM plus battery, ਉਹਦੀ ਇਹਦੇ ਵਿੱਚ ਬੈਟਰੀ ਹੈ।
ਸਿੰਗਲ ਫੇਸ ਵਾਲਾ ਵੀ ਆਊ, ਡਬਲ ਫੇਸ ਵਾਲਾ ਵੀ ਆਉਣਾ, ਸੌਰੀ 3 ਫੇਸ ਵਾਲਾ ਵੀ ਆਉਣਾਗਾ।
ਹਾਂ, ਤੇ ਜਿਹੜੇ ਇੱਕ ਬਿਨਾਂ ਬੈਟਰੀ ਤੋਂ ਹੁੰਦਾ, ਉਹਦੇ ਵਿੱਚ ਐਂ ਵੀ ਜਦੋਂ ਲਾਈਟ ਚੱਲੂਗੀ ਉਦੋਂ ਮਤਲਬ ਕਿ ਆਪਾਂ ਇਹਨੂੰ ਮੋਟਰ ਚਲਾ ਸਕਦੇ ਹਾਂ, ਜਾਂ ਆਪਾਂ ਨੂੰ ਮੈਸੇਜ ਦੇਊਗੀ।
ਹਾਂ, ਕੰਮ ਕਰੂਗਾ।
ਲਾਈਟ ਗਈ ਵਾ ਤਾਂ ਉਹ ਨਹੀਂ ਕਰਦੀ ਹੈ ਨਾ, ਆਪਾਂ ਨੂੰ ਬੰਦ ਨਹੀਂ ਕਰ ਸਕਦੇ, ਇਹਨੂੰ ਸਾਰੇ ਟਾਈਮ 'ਚ ਬੰਦ ਕਰ ਸਕਦੇ ਹਾਂ। ਤੇ ਤੁਹਾਨੂੰ ਦੁਬਾਰਾ ਫਿਰ ਦਿਖਾ ਦਈਏ, ਆਹ ਨੰਬਰ ਹੈ ਪ੍ਰਾਈਮ ਐਗਰੋ ਤਪਾ ਮੰਡੀ ਬਰਨਾਲਾ ਦੇ ਉੱਤੇ। ਤੁਸੀਂ ਆਪਣੇ ਰੋਟਾਵੀਟਰ ਵਾਲੇ ਜਿੱਥੇ ਹੈਗਾ ਸ਼ੋਰੂਮ, ਤੁਸੀਂ ਉੱਥੋਂ ਲਿਜਾ ਸਕਦੇ ਹੋ, ਜਾਂ ਆਨਲਾਈਨ ਦਿੱਤੇ ਹੋਏ ਸਕਰੀਨ ਦੇ ਉੱਤੇ ਨੰਬਰ ਤੇ ਤੁਸੀਂ ਕਾਲ ਕਰਕੇ ਆਨਲਾਈਨ ਤੁਸੀਂ ਆਰਡਰ ਮੰਗਾ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਸ਼ੇਅਰ ਕਰ ਦਿਓ ਤਾਂ ਕਿ ਭਰਾਵਾਂ ਦਾ ਵੱਧ ਤੋਂ ਵੱਧ ਫਾਇਦਾ ਹੋ ਸਕੇ।